ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 7 ਵਜੇ, 7 ਕੁ ਵੱਜ ਗਏ, 7 ਦੇ ਕਰੀਬ ਟਾਈਮ ਹੋਊਗਾ। ਤੇ ਮੈਂ ਭਿਉਂਤੇ ਨੇ ਪੋਣੇ, ਪੋਣੇ ਨਾ ਚਾਰ ਪੰਜ ਹੈਗੇ ਸੀ, ਪੰਜ ਛੇ ਨੇ, ਪਤਾ ਨਹੀਂ ਇੰਨੇ ਕੁ ਪੋਣੇ ਸੀਗੇ। ਫਿਰ ਜਦੋਂ ਚਾਰ ਪੰਜ ਪੋਣੇ ਹੋਣ ਨਾ ਇਕੱਠੇ, ਮੈਂ ਫੇਰ ਧੋਂਦੀ ਹੁੰਦੀ, ਇੱਕ ਪੋਣਾ ਕਰਕੇ ਨਹੀਂ ਧੋਂਦੀ ਹੁੰਦੀ। ਗਰਮ ਪਾਣੀ ਸਰਫ ਪਾ ਕੇ ਪੋਣੇ ਭਿਉਂਤੇ ਨੇ, ਉੱਥੇ ਬਾਹਰ ਬਹਿ ਕੇ ਕੁੱਟਦੀ ਹਾਂ ਮੈਂ ਫਰਸ਼ ਤੇ ਥੱਲੇ। ਕੁੱਟੇ ਬਿਨਾਂ ਮੈਨੂੰ ਮਾਣ ਨਹੀਂ ਆਉਂਦਾ ਪੋਣੇ ਦਾ ਬਿਲਕੁਲ ਵੀ, ਖੱਦਰਦੇ ਨਾ, ਕੁੱਟ ਕੇ ਨਿਖਰਦੇ ਨੇ। ਤੇ ਆਈਂ ਹੱਥ ਨਾਲ ਰਗੜ ਕੇ ਮੈਨੂੰ ਤਾਂ ਮਾਣ ਜਿਹਾ ਨਹੀਂ ਆਉਂਦਾ, ਮੈਨੂੰ ਇਹ ਹੁੰਦਾ ਵੀ ਥੰਧਿਆਈ ਜਿਹੀ ਵਿੱਚ ਹੀ ਰਹਿ ਗਈ, ਕੁੱਟ ਕੇ ਵਧੀਆ ਸੋਹਣੇ ਨਿਖਰਦੇ ਨੇ। ਇੱਦਾਂ ਉਰੇ ਬਾਸਕਟ ਰੱਖੀ ਹੋਈ ਹੈ ਵਾਸ਼ਿੰਗ ਏਰੀਆ 'ਚ ਮੈਂ, ਗੰਦਾ ਜਦੋਂ ਕੋਈ ਪੋਣਾ ਹੁੰਦਾ ਨਾ ਕਿਚਨ ਦਾ, ਫਿਰ ਮੈਂ ਇਹਦੇ ਵਿੱਚ ਪਾ ਜਾਂਦੀ ਹੁੰਦੀ ਹਾਂ, ਢੱਕਣ ਲੱਗਿਆ ਹੋਇਆ ਤੇ ਵਿੱਚ ਡਸਟ ਵੀ ਨਹੀਂ ਜਾਂਦੀ। ਇਹ ਵੀ ਮੈਂ ਜਿੱਦਣ ਪੋਣੇ ਧੋਣੀ ਆ ਤਾਂ ਉਸ ਦਿਨ ਧੋ ਕੇ ਰੱਖ ਦਿੰਦੀ। ਹੁਣ ਕਰਤੀ ਵਾਸ਼ ਤੇ ਇਹਨੂੰ ਧੁੱਪੇ ਪਾ ਦਾਂ ਤੇ ਪੋਣੇ ਬਾਹਰ ਬਹਿ ਕੇ ਕੁੱਟਦੀ ਹਾਂ। ਤੇ ਇੱਧਰ ਮਸ਼ੀਨ 'ਚ ਮੈਂ ਪਾਇਆ ਹੋਇਆ ਇੱਕ ਖੇਸ, ਚਿੱਟਾ ਖੇਸ, ਪਏ ਪਏ ਨਾ ਚਿੱਟੇ ਖੇਸ ਪੀਲਾ ਫੜ ਜਾਂਦੇ ਨੇ, ਉਹ ਜੋ ਕੱਢਦੇ ਆ ਐਂ ਲੱਗਦਾ ਜਿਵੇਂ ਧੋਤਾ ਹੀ ਨਹੀਂ ਹੁੰਦਾ ਹੈਗਾ। ਤਾਂ ਉਹ ਮੈਂ ਇਹਦੇ ਵਿੱਚ ਪਾਇਆ ਹੋਇਆ ਮਸ਼ੀਨ ਵਿੱਚ ਤੇ ਪਾਣੀ ਵਿੱਚ ਡਿੱਪ ਕਰਕੇ ਰੱਖਿਆ ਹੋਇਆ, ਟਾਈਮਰ ਉਹਦਾ ਲਵਾਤਾ, ਫਿਰ ਮੈਂ ਉਹ ਕਰਦੀ ਹਾਂ, ਕੱਢ ਕੇ ਉਹ ਥੋੜ੍ਹਾ ਜਿਹਾ ਹਲਕਾ ਜਿਹਾ ਉਹਨੂੰ ਦਿੰਦੀ ਹਾਂ, ਟੀਨੋ ਪਾਲ ਦੇ ਕੇ ਫਿਰ ਕੱਢਦੀ ਹਾਂ। ਹੁਣ ਮੈਂ ਧੋਣ ਲੱਗ ਗਈ ਸੀ ਪੋਣੇ। ਪੋਣੇ ਨਾ ਪਹਿਲਾਂ ਮੈਂ ਗਰਮ ਪਾਣੀ ਕਰਕੇ ਸਰਫ ਵਿੱਚ, ਨਿਰਮਾ ਸਰਫ ਵਿੱਚ ਭੇਨੀ ਹੁੰਦੀ ਹਾਂ, ਦੂਜੇ ਸਰਫ ਵਿੱਚ ਵੀ ਨਹੀਂ, ਜਿਹਦੇ ਵਿੱਚ ਖੁਸ਼ਬੂ ਹੋਵੇ, ਫਰੈਗਰੈਂਸ ਹੋਵੇ, ਉਹ ਸਰਫ ਵਿੱਚ ਮੈਂ ਪੋਣੇ ਨਹੀਂ ਧੋਂਦੀ ਹੈਗੀ। ਫਿਰ ਉਹ ਜੋ ਰੋਟੀ ਰੱਖਦੇ ਆ ਨਾ ਆਪਾਂ ਪੋਣੇ ਵਿੱਚ, ਉਹਦੀ ਸਟੀਮ ਨਾਲ ਸਰਫ ਦੀ ਖੁਸ਼ਬੂ ਆਉਣ ਲੱਗ ਜਾਂਦੀ ਰੋਟੀਆਂ ਵਿੱਚ। ਇਸ ਕਰਕੇ ਨਿਰਮਾ ਸਰਫ ਵਿੱਚ ਗਰਮ ਪਾਣੀ ਵਿੱਚ ਪੋਣੇ ਪਹਿਲਾਂ ਭੇਂ ਕੇ ਰੱਖ ਦਿੰਦੇ 15-20 ਮਿੰਟ ਲਈ, ਅੱਧੇ ਘੰਟੇ ਲਈ, ਡਿਪੈਂਡ ਕਰਦਾ ਕਿ ਆਪਾਂ ਸਾਈਡ 'ਤੇ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਜਦੋਂ ਭਿੱਜੇ ਨੂੰ ਹੋ ਜਾਣ ਅੱਧਾ ਘੰਟਾ, ਫਿਰ ਉਸ ਤੋਂ ਬਾਅਦ ਮੈਂ ਥਾਪੇ ਨਾਲ ਕੁੱਟਦੀ ਹੁੰਦੀ ਹਾਂ। ਥਾਪੇ ਨਾਲ ਕੁੱਟੇ ਬਿਨਾਂ ਮੈਨੂੰ ਪੋਣੇ ਧੋਣ ਦਾ ਸਵਾਦ ਜਿਹਾ ਹੀ ਨਹੀਂ ਆਉਂਦਾ ਹੈਗਾ, ਐਂ ਲੱਗੂ ਥਾਪੇ ਨਾਲ ਕੁੱਟ ਕੇ ਨਾ ਇੱਕ ਤਾਂ ਆਪਣੀ ਮਿਹਨਤ ਵੀ ਘੱਟ ਲੱਗਦੀ, ਦੋ ਚਾਰ ਥਾਪੀਆਂ ਹੀ ਮਾਰੋ, ਕਿਉਂਕਿ ਪਾਣੀ 'ਚ ਪਹਿਲਾਂ ਭਿਉਂਤੇ ਹੁੰਦੇ ਨੇ, ਦੋ ਚਾਰ ਥਾਪੀਆਂ ਮਾਰਦੇ ਪੋਣੇ ਖੱਦਰਦੇ ਹੁੰਦੇ ਤੇ ਫਟਾਫਟ ਨਿੱਖਰ ਜਾਂਦੇ ਨੇਗੇ। ਤੇ ਜੇ ਧੁੱਪ 'ਚ ਪਾਉਂਦੇ ਆ ਤਾਂ ਧੁੱਪ 'ਚ ਸੁੱਕਣੇ ਪਾ ਕੇ ਤਾਂ ਹੋਰ ਵੀ ਚਿੱਟੇ ਬਣ ਜਾਂਦੇ ਧੁੱਪ ਨਾਲ। ਤੇ ਹਮੇਸ਼ਾ ਧੁੱਪ 'ਚ ਸੁੱਕਣੇ ਪਾਈਏ ਪੋਣੇ ਤਾਂ ਕਿ ਚਿੱਟੇ ਨਿਕਲ ਆਉਣ, ਜੋ ਕੋਈ ਹਲਦੀ ਦਾ ਕੋਈ ਦਾਗ ਵੀ ਰਹਿ ਗਿਆ, ਧੁੱਪੇ ਬਿਲਕੁਲ ਸਾਫ਼ ਹੋ ਜਾਂਦੇ ਨੇ ਪੋਣੇ। ਪੋਣੇ ਧੋਤੇ ਮੈਂ ਤੇ ਇੱਕ ਸਾਈਡ 'ਤੇ ਖੇਸ ਧੋਤਾ ਪਿਆ, ਖੇਸ ਵੀ ਧੋਤਾ ਤਾਂ ਕਿ ਧੁੱਪੇ ਇਹਦੀ ਪੀਲਕ ਉਤਰ ਜਾਣ, ਪਏ ਪਏ ਪੀਲੇ ਹੋ ਜਾਂਦੇ ਨੇ। ਅੰਦਰ ਆ ਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ, ਕਿਉਂਕਿ ਫਿਰ ਡਸਟਿੰਗ ਹੋਈ ਨਹੀਂ ਸੀ, 2 ਦਿਨ ਹੋ ਗਏ, ਤਾਂ ਬਹੁਤ ਜ਼ਰੂਰੀ ਸੀ ਕਰਨੀ। ਇੱਕ ਦਿਨ ਨਾ ਡਸਟਿੰਗ ਕਰੋ, ਇੱਕ ਦਿਨ 'ਚ ਘਰ ਐਂ ਹੋ ਜਾਂਦਾ ਜਿਵੇਂ ਪਤਾ ਨਹੀਂ ਕਿੱਦੇ ਦੀ ਐਂ ਮਿੱਟੀ ਚੜ੍ਹੀ ਪਈ ਆ, ਵੀ ਸਾਫ਼ ਹੀ ਨਹੀਂ ਕੀਤਾ ਹੈਗਾ। ਬਹੁਤ ਬਹੁਤ ਜ਼ਿਆਦਾ ਡਸਟ ਆਉਂਦੀ ਆ। ਜਿਸ ਦਿਨ ਸਾਫ਼ ਨਾ ਕਰੇ, ਅਗਲੇ ਦਿਨ ਤਾਂ ਫਿਰ ਐਂ ਲੱਗੂਗਾ ਅੱਜ ਅੱਛੀ ਤਰ੍ਹਾਂ ਹੀ ਸਾਫ਼ ਕਰ ਦਈਏ ਵੀ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਇੱਕ ਤਾਂ ਮਿੱਟੀ ਵੈਸੇ ਵੀ ਸਾਡੇ ਤਾਂ ਘਰ ਪਤਾ ਨਹੀਂ ਹਰ ਇੱਕ ਕੋਈ ਕਹਿੰਦਾ ਵੈਸੇ ਸਾਡੇ ਘਰ ਜ਼ਿਆਦਾ ਆਉਂਦੀ, ਹਰ ਇੱਕ ਨੂੰ ਲੱਗਦਾ ਵੀ ਸਾਡੇ ਜ਼ਿਆਦਾ ਆਉਂਦੀ ਹੈ। ਜਿੰਨਾ ਗੱਲ ਕਰੋ ਉਹ ਨਹੀਂ ਸਾਡੇ ਤਾਂ ਬਹੁਤ ਆਉਂਦੀ ਆ। ਮੈਂ ਵੀ ਇਹੀ ਕਹਿੰਦੀ ਵੀ ਸਾਡੇ ਤਾਂ ਮਿੱਟੀ ਬਹੁਤ ਜ਼ਿਆਦਾ ਆਉਂਦੀ ਆ।
ਇੱਕ ਤਾਂ ਮੌਸਮ ਇਹੋ ਜਿਹਾ, ਧੂੜ ਉੱਡਦੀ ਹੈ, ਹਵਾ ਬਹੁਤ ਚੱਲਦੀ ਹੈ ਬਾਹਰ, ਹਵਾ ਚੱਲਣ ਲੱਗ ਜਾਂਦੀ ਹੈ, ਹਨੇਰੀ ਆ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਮੌਸਮ ਦਾ ਕਦੋਂ ਹਨੇਰੀ ਆ ਜੇ, ਕਦੋਂ ਹਵਾ ਤੇਜ਼ ਹੋ ਜੇ। ਬਹੁਤ ਜ਼ਿਆਦਾ ਡਸਟ ਆਉਂਦੀ ਹੈ ਨਾ। ਕਿਸੇ ਵੀ ਜਗ੍ਹਾ 'ਤੇ ਆਪਾਂ ਥੋੜ੍ਹਾ ਜਿਹਾ ਹੱਥ ਮਾਰ ਦਈਏ, ਸਾਫ਼ ਸਫਾਈ ਕਰ ਦਈਏ, ਉਹਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ ਬਿਲਕੁਲ ਨਾ, ਦੇਖਣ ਨੂੰ ਏਰੀਆ ਬਦਲ ਜਾਂਦਾ ਗਾ। ਸੋ ਲੌਬੀ ਦੀ ਮੈਂ ਕਰੂੰਗੀ ਡਸਟਿੰਗ। ਇੰਨੀ ਲੌਬੀ ਦੀ ਵੀ ਬਹੁਤ ਜ਼ਿਆਦਾ ਡਸਟਿੰਗ ਹੋ ਜਾਂਦੀ, ਥੋੜ੍ਹਾ ਥੋੜ੍ਹਾ ਨਾ ਐਂ ਲੱਗੂ ਵੀ ਥੱਕ ਗਏ, ਬਹੁਤ ਜ਼ਿਆਦਾ ਡਸਟਿੰਗ ਹੋ ਜਾਂਦੀ ਹੈ, ਕਿਉਂਕਿ ਇਸ ਤੋਂ ਬਿਨਾਂ ਸਾਈਡ ਬਾਏ ਸਾਈਡ ਹੋਰ ਵੀ ਕੰਮ ਚੱਲਦੇ ਹੁੰਦੇ ਨੇ। ਸਵੇਰੇ ਜਿਵੇਂ ਕਿਚਨ 'ਚ ਪਹਿਲਾਂ ਸਵੇਰੇ ਚਾਹ ਦਾ ਕੰਮ ਚੱਲਦਾ, ਫਿਰ ਖਾਣੇ ਦੀ ਤਿਆਰੀ, ਫਿਰ ਖਾਣਾ ਬਣਾਉਣਾ, ਖਾਣਾ, ਭਾਂਡੇ ਸਾਫ਼ ਕਰਨੇ, ਕਿਚਨ ਸਾਫ਼ ਕਰਨੀ, ਇਹ ਤਾਂ ਡੇਲੀ ਦੇ ਹੀ ਕੰਮ ਨੇ, ਹੈ ਨਾ। ਇਹ ਤਾਂ ਆਪਾਂ ਛੱਡ ਹੀ ਨਹੀਂ ਸਕਦੇ। ਹਾਲੇ ਡਸਟਿੰਗ ਘੱਟ ਵੱਧ ਕਰ ਸਕਦੇ ਹਾਂ, ਹੋਰ ਕੰਮ ਆਪਾਂ ਸਾਈਡ ਬਾਏ ਸਾਈਡ ਘੱਟ ਕਰ ਸਕਦੇ ਹਾਂ, ਵੱਧ ਕਰ ਸਕਦੇ ਹਾਂ, ਪਰ ਕਿਚਨ ਦਾ ਤਾਂ ਬਿਲਕੁਲ ਹੀ ਆਪਾਂ ਘਟਾ ਵਧਾ ਨਹੀਂ ਸਕਦੇ। ਕਿਚਨ ਲਈ ਤਾਂ ਕੋਈ ਆਪਸ਼ਨ ਹੀ ਨਹੀਂ ਵੀ ਆਹ ਕੰਮ ਛੱਡ ਦਈਏ, ਚਾਹ ਨਾ ਪੀਏ ਜਾਂ ਰੋਟੀ ਨਾ ਖਾਈਏ, ਉਹ ਤਾਂ ਕੋਈ ਆਪਸ਼ਨ ਹੈ ਹੀ ਨਹੀਂ। ਖਾਣਾ ਬਣਾਉਣਾ ਵੀ ਪੈਂਦਾ, ਖਾਣਾ ਵੀ ਪੈਂਦਾ। ਅਤੇ ਹੁਣ ਧੋਰੀਆਂ ਵਾਲਾ ਵਾਸ਼ ਬੇਸਿਨ, ਇਹ ਵੀ ਬਹੁਤ ਬਹੁਤ ਜ਼ਰੂਰੀ ਹੁੰਦਾ ਡੇਲੀ ਡੇਲੀ ਧੋਣਾ। ਜਿਵੇਂ ਡੇਲੀ ਦਾ ਆਪਾਂ ਖਾਣਾ ਬਣਾਉਣਾ, ਖਾਂਦੇ ਹਾਂ, ਉਵੇਂ ਸਫਾਈ ਵੀ ਡੇਲੀ ਦੀ ਹੀ ਜ਼ਰੂਰੀ ਹੋ ਜਾਂਦੀ ਆ। ਹਜੇ ਮੈਂ ਰੂਮਸ ਦੀ ਤਾਂ ਘੱਟ ਕਰ ਲੈਂਦੀ ਹਾਂ, ਪਰ ਲੌਬੀ ਦੀ ਬਿਲਕੁਲ ਨਹੀਂ ਘਟਾ ਸਕਦੇ ਡਸਟਿੰਗ, ਕਿਉਂਕਿ ਆਪਾਂ ਇੱਥੇ ਬੈਠਦੇ ਹਾਂ, ਆਉਂਦੇ ਹਾਂ, ਡਸਟ ਵੀ ਇੱਥੇ ਜ਼ਿਆਦਾ ਆਉਂਦੀ ਆ। ਇਸ ਕਰਕੇ ਲੌਬੀ ਦੀ ਡਸਟਿੰਗ ਨਾਲ ਮੈਂ ਉਹ ਕੰਪਰੋਮਾਈਜ਼ ਨਹੀਂ ਕਰਦੀ ਹੈਗੀ ਵੀ ਨਾ ਕਰਾਂ। ਹਾਂ, ਕਿ ਜਿਸ ਦਿਨ ਮੇਰਾ ਦਿਲ ਨਾ ਕਰੇ, ਖੁਦ ਦਾ ਅੰਦਰੋਂ ਮਨ ਨਾ ਕਰੇ, ਉਸ ਦਿਨ ਮੈਂ ਆਪਦੇ ਆਪ ਨਾਲ ਧੱਕਾ ਨਹੀਂ ਕਰਦੀ ਹੁੰਦੀ, ਉਸ ਦਿਨ ਮੈਂ ਬ੍ਰੇਕ ਲੈ ਲੈਂਦੀ, ਫਿਰ ਨਹੀਂ ਕਰਦੀ, ਹੈ ਨਾ, ਵੀ ਚਲੋ ਕੋਈ ਗੱਲ ਨਹੀਂ, ਗੰਦਾ ਪਿਆ ਪਿਆ ਰਹਿਣ ਦਾ, ਮੇਰਾ ਦਿਲ ਨਹੀਂ ਕਰ ਰਿਹਾ ਹੈਗਾ। ਪਰ ਇੱਕ ਦਿਨ ਨਾ ਕਰੀਏ, ਫਿਰ ਨੈਕਸਟ ਡੇ ਉਦੋਂ ਵੱਧ ਜ਼ੋਰ ਲਾ ਕੇ ਸਫਾਈ ਕਰਨੀ ਪੈਂਦੀ ਹੈ, ਇੱਕ ਦਿਨ ਵੀ ਆਪਾਂ ਛੁੱਟੀ ਲੈ ਲਈਏ ਕੰਮ ਤੋਂ। ਇਸ ਕਰਕੇ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਡੇਲੀ ਕਰਦੇ ਰਹੀਏ ਤਾਂ ਕੰਮ ਆਪਣਾ ਇਕੱਠਾ ਨਹੀਂ ਹੁੰਦਾ ਹੈਗਾ। ਅਤੇ ਵਾਸ਼ ਬੇਸਿਨ ਹੋ ਗਿਆ ਕਲੀਨ, ਹੈਂਡ ਟਾਵਲ ਵੀ ਚੇਂਜ ਕਰਤਾ। ਅਤੇ ਹੁਣ ਮੈਂ ਕਰੂੰਗੀ ਕਿਚਨ ਦੀ ਸਫਾਈ। ਇਹ ਮੈਂ ਕਿਚਨ ਦਾ ਜਦੋਂ ਕੰਮ ਖਤਮ ਹੋ ਗਿਆ ਬ੍ਰੇਕਫਾਸਟ ਦਾ, ਕਿਚਨ ਕਲੀਨ ਹੋ ਗਈ, ਉਸ ਤੋਂ ਬਾਅਦ ਸਫਾਈ ਕਰ ਰਹੀ ਹਾਂ। ਮੈਂ ਸੋਚਿਆ ਚਲੋ ਨਹਾਉਣਾ ਤਾਂ ਹੈਗਾ ਹੀ ਹੈ ਨਾ, ਵੀ ਕਿਉਂ ਨਾ ਮੈਂ ਅੱਧਾ ਘੰਟਾ ਕਿਚਨ 'ਤੇ ਲਾ ਲਾਂ। ਇਹ ਮੈਂ ਕਿਚਨ ਦੀ ਮੰਥਲੀ cleaning ਕਰਦੀ ਹੁੰਦੀ ਆਈ ਵਾਰ। ਇਸ ਵਾਰ ਮੈਂ ਲੇਟ ਹੋ ਗਈ, ਨਹੀਂ ਇਸ ਵਾਰ ਲੇਟ, ਪਿਛਲੇ ਮਹੀਨੇ ਲੇਟ ਹੋ ਗਈ ਸੀ, ਫਿਰ ਇਸ ਕਰਕੇ ਇਸ ਮਹੀਨੇ ਵੀ ਲੇਟ ਹੀ ਹੋ ਰਹੀ ਹੈ ਸਫਾਈ। ਵੈਸੇ 1 ਤੋਂ 10 ਤਰੀਕ ਦੇ ਵਿੱਚ ਵਿੱਚ ਕਰਦੀ ਹੁੰਦੀ ਹਾਂ। ਦੇਖੋ ਸਮਾਨ ਮੈਂ ਇੱਥੋਂ ਕਟਲਰੀ ਵਾਲਾ ਖਾਲੀ ਕਰਤਾ। ਇਸ ਤਰ੍ਹਾਂ ਥੋੜ੍ਹਾ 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 ਵਿੱਚ ਕੁਛ ਨਾ ਕੁਛ ਗਿਰਨ ਲੱਗ ਜਾਂਦਾ ਇਹਦੇ ਵਿੱਚ, ਇੱਦਾਂ ਗੰਦਾ ਜਿਹਾ ਹੋਣ ਲੱਗ ਜਾਂਦਾ ਡਰੋਰ, ਫਿਰ ਸਫਾਈ ਕਰਨੀ ਪੈਂਦੀ। ਇੱਕ ਮਹੀਨਾ ਆਰਾਮ ਨਾਲ ਲੰਘ ਜਾਂਦਾ, ਇੱਕ ਮਹੀਨੇ ਬਾਅਦ ਕੁਛ ਇਸ ਤਰ੍ਹਾਂ ਦੀ ਹਾਲਤ ਹੋਣ ਲੱਗ ਜਾਂਦੀ ਹੈ। ਅਤੇ ਸਾਰਾ ਸਮਾਨ ਖਾਲੀ ਕੀਤਾ, ਕਟਲਰੀ ਵਾਲੀ ਟਰੇ ਇਹ ਕਰੂੰਗੀ ਹੁਣ ਮੈਂ ਸਾਫ਼। ਮਹੀਨੇ 'ਚ ਨਾ ਇੱਕ ਵਾਰ ਕਿਚਨ ਦੀ ਡੀਪ cleaning ਬਹੁਤ ਜ਼ਰੂਰੀ ਹੋ ਜਾਂਦੀ ਆ। ਜੇ ਇੱਕ ਵਾਰ ਕਿਚਨ ਦੀ ਡੀਪ cleaning ਮਹੀਨੇ 'ਚ ਆਪਾਂ ਕਰ ਦਈਏ, ਮਹੀਨਾ ਆਪਣਾ ਆਰਾਮ ਨਾਲ ਲੰਘ ਜਾਂਦਾ, ਕਿਉਂਕਿ ਸਾਰਾ ਦਿਨ ਆਪਾਂ ਕਿਚਨ 'ਚ ਹੀ ਹੁੰਦੇ ਹਾਂ। ਸਵੇਰ ਦਾ ਬ੍ਰੇਕਫਾਸਟ, ਲੰਚ, ਡਿਨਰ, ਸਨੈਕਸ, ਚਾਹ ਪਾਣੀ, ਕਿੰਨਾ ਕੁਛ ਆਪਣਾ ਕਿਚਨ 'ਚ ਹੀ ਟਾਈਮ ਜਾਂਦਾ। ਮੋਸਟਲੀ ਲੇਡੀਜ਼ ਦਾ ਤਾਂ ਕਿਚਨ 'ਚ ਹੀ ਸਵੇਰੇ ਉੱਠਦੇ ਕਿਚਨ 'ਚ ਆਉਣਾ ਹੁੰਦਾ, ਸ਼ਾਮ ਵੀ ਕਿਚਨ 'ਚ ਹੀ ਹੋ ਜਾਂਦੀ। ਇਸ ਕਰਕੇ ਨਾ ਸਫਾਈ ਬਹੁਤ ਜ਼ਰੂਰੀ ਆ। ਕਿਚਨ ਸਾਫ਼ ਹੋਊਗੀ, ਆਪਾਂ ਨੂੰ ਵੀ ਦੇਖਣ ਨੂੰ ਵਧੀਆ ਲੱਗੂਗੀ, ਕੰਮ ਕਰਨ ਨੂੰ ਦਿਲ ਕਰੂਗਾ। ਅਤੇ ਆਪਣੇ ਜਿਹੜੇ ਚੀਜ਼ਾਂ ਨੇ ਕਿਚਨ ਦੀਆਂ, ਕੋਈ ਭਾਂਡੇ ਨੇ, ਕੋਈ ਕਿਚਨ ਦੇ ਗੈਜਟਸ ਨੇ, ਕਿਚਨ ਦੇ ਕੈਬੀਨੈਟਸ ਨੇ, ਡਰੋਰਸ ਨੇ, ਅਤੇ ਉਹਨਾਂ 'ਤੇ ਚਿਕਨਾਹਟ ਨਹੀਂ ਜੰਮਦੀ ਹੈਗੀ, ਫਿਰ ਚਿਪਚਿਪੇ ਨਹੀਂ ਹੁੰਦੇ ਹੈਗੇ ਜੇ ਮਹੀਨੇ 'ਚ ਇੱਕ ਵਾਰ ਸਾਫ਼ ਕਰ ਦਈਏ। ਇਸ ਕਰਕੇ ਮੈਂ ਹਰ ਮਹੀਨੇ ਮੈਂ ਕਿਚਨ ਦੀ ਇਹ ਮੇਰੀ cleaning ਹੈਗੀ ਹੈਗੀ, ਇੱਕ ਮਹੀਨੇ 'ਚ ਇੱਕ ਵਾਰ ਮੈਂ ਕਰਨੀ ਕਰਨੀ ਹੁੰਦੀ ਹੈਗੀ, ਹੈ ਨਾ। ਜੇ ਆਪਾਂ ਬਹੁਤ ਜ਼ਿਆਦਾ ਗੰਦਾ ਕਰਕੇ ਕਰਾਂਗੇ, ਫਿਰ ਉਹ ਗੱਲ ਨਹੀਂ ਬਣਦੀ, ਉਹ ਸਫਾਈ ਨਹੀਂ ਬਣਦੀ ਹੈਗੀ। ਇਸ ਲਈ ਕਰਨੀ ਆ ਤਾਂ ਮਹੀਨੇ ਤੋਂ ਇੱਕ ਵਾਰ ਕਰ ਦਿਉ।
ਤੇ ਇਹ ਵਾਲੇ ਡਰੋਰ 'ਚ ਸਾਰੀ ਮਸਾਲੇ ਵਾਲੀਆਂ ਸ਼ੀਸ਼ੀਆਂ ਹੋ ਗਈਆਂ, ਅਜਵੈਣ, ਜੀਰਾ, ਗਰਮ ਮਸਾਲਾ, ਲੌਂਗ, ਇਲਾਇਚੀ, ਕੌਰਨਫਲੋਰ ਪਾਊਡਰ, ਕਸਟਰਡ ਪਾਊਡਰ, ਮੇਥੀ, ਚਾਟ ਮਸਾਲਾ, ਬਹੁਤ ਕੁਛ ਇਹੋ ਜਿਹਾ ਹੋ ਜਾਂਦਾ। ਨਿੱਕੀ ਨਿੱਕੀ ਸ਼ੀਸ਼ੀਆਂ, ਕਿਚਨ ਦਾ ਬਹੁਤ ਸਾਰਾ ਸਮਾਨ ਹੋ ਜਾਂਦਾ। ਛੋਟਾ ਛੋਟਾ ਕੀ, ਵੱਡਾ ਵੱਡਾ ਕੀ, ਇੰਨਾ ਜ਼ਿਆਦਾ ਕਿਚਨ ਦਾ ਸਮਾਨ ਹੁੰਦਾ ਨਾ ਕਿ ਸਾਰੇ ਸਮਾਨ 'ਤੇ ਨਿਗਾਹ ਰੱਖਣੀ ਵੀ ਮੁਸ਼ਕਲ ਹੋ ਜਾਂਦੀ ਹੈ। ਇੱਕ ਨਾ ਇੱਕ ਚੀਜ਼ ਜ਼ਰੂਰ ਇਹੋ ਜਿਹੀ ਕਿਚਨ 'ਚੋਂ ਨਿਕਲਦੀ ਹੁੰਦੀ ਸਫਾਈ ਕਰਦੇ, ਜਿਹੜੀ ਐਕਸਪਾਇਰ ਹੋ ਚੁੱਕੀ ਹੁੰਦੀ ਹੈ ਜਾਂ ਆਪਣੇ ਨਿਗਾਹ 'ਚ ਨਹੀਂ ਆਉਂਦੀ ਹੈਗੀ, ਆਪਾਂ ਭੁੱਲ ਜਾਂਦੇ ਹਾਂ ਵੀ ਇਹ ਚੀਜ਼ ਆਪਣੇ ਕੋਲ ਪਈ ਹੈ। ਸਫਾਈ ਕਰਨ ਦਾ ਇਹ ਵੀ ਫਾਇਦਾ ਹੁੰਦਾ ਕਿ ਆਪਣਾ ਸਾਰਾ ਸਮਾਨ ਆਪਣੀ ਨਿਗਾਹ ਵਿੱਚ ਆ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਕੀ ਕੁਛ ਹੈਗਾ, ਕੀ ਸਮਾਨ ਆਪਣਾ ਐਕਸਪਾਇਰ ਹੋ ਗਿਆ, ਕੀ ਐਕਸਪਾਇਰ ਹੋਣ ਜਾ ਰਿਹਾ। ਅਤੇ ਸਾਰੇ ਡਰੋਰ ਸਾਫ਼ ਕਰਕੇ ਲਾਈਨਰ ਲਗਾ ਕੇ ਸਮਾਨ ਟਿਕਾਊ। ਮੈਂ ਦੇਖੋ ਇੱਕ ਬੋਟਲ ਨਾ ਮੇਰੀ ਟੁੱਟ ਗਈ ਸੀ, ਕਿਉਂ ਸਾਰੇ ਕੱਚ ਦੇ ਸ਼ੀਸ਼ਿਆਂ ਨੂੰ ਚੱਕਦੇ ਇੱਕ ਰੱਖਦੇ ਨਾਲ ਕਈ ਵਾਰ ਖੜਕ ਪੈਂਦੀ ਹੈ, ਇੱਕ ਦੂਜੇ ਦੇ ਨਾਲ ਵੱਜਦੀ ਆ। ਫਿਰ ਇਹਦੀ ਸ਼ੀਸ਼ੀ ਇੱਕ ਬੋਟਲ ਨਾ ਟੁੱਟ ਗਈ ਇੱਕ ਲੌਂਗ ਇਲਾਇਚੀ ਵਾਲੀ, ਅਤੇ ਮੈਂ ਸਾਰੇ ਲੌਂਗ ਇਲਾਇਚੀ ਪਲੇਟ 'ਚ ਕੱਢ ਕੇ ਦੇਖਾਂ ਮੈਂ ਕਿ ਇਹਦੇ ਵਿੱਚ ਕੋਈ ਕੱਚ ਦਾ ਟੁਕੜਾ ਤਾਂ ਨਹੀਂ ਹੈਗਾ। ਫਿਰ ਇਹਨੂੰ ਦੂਸਰੀ ਬੋਟਲ ਵਿੱਚ ਟ੍ਰਾਂਸਫਰ ਕਰ ਰਹੀ ਹਾਂ ਲੌਂਗ ਇਲਾਇਚੀਆਂ, ਉਹ ਬੋਟਲ ਮੈਂ ਚੇਂਜ ਕਰਤੀ। ਇਸ ਤਰ੍ਹਾਂ ਪਤਾ ਲੱਗ ਜਾਂਦਾ ਆਪਣਾ ਸਮਾਨ ਜੇ ਕੁਛ ਖਰਾਬ ਵੀ ਹੋ ਰਿਹਾ ਹੁੰਦਾ ਜਾਂ ਕੋਈ ਬੋਟਲ ਚੇਂਜ ਕਰਨ ਵਾਲੀ ਹੈ। ਅਤੇ ਕਰਤਾ ਮੈਂ ਚੇਂਜ। ਅਤੇ ਸਾਰੀਆਂ ਬੋਟਲਸ 'ਤੇ ਕੱਪੜਾ ਮਾਰ ਕੇ ਨਾ ਫਿਰ ਮੈਂ ਇਹ ਰੱਖੂੰਗੀ। ਇਹ ਬਾਕਸ ਮੈਂ ਤਾਂ ਰੱਖਦੀ ਹੁੰਦੀ ਡਰੋਰ ਵਿੱਚ ਤਾਂ ਕਿ ਆਪਾਂ ਸਫਾਈ ਕਰੀਏ। ਇੱਕ ਇੱਕ ਸ਼ੀਸ਼ੀ ਕੱਢਣ ਨਾਲੋਂ ਤੁਸੀਂ ਡੱਬਾ ਬਾਹਰ ਕੱਢ ਲਓ ਸਾਰਾ, ਫਿਰ ਟਾਈਮ ਘੱਟ ਲੱਗਦਾ ਹੈ ਨਾ। ਕਿੱਥੇ ਆਪਾਂ ਇੱਕ ਇੱਕ ਸ਼ੀਸ਼ੀ ਦੋ ਦੋ ਚੱਕਾਂਗੇ, ਰੱਖਾਂਗੇ। ਫਿਰ ਮੈਂ ਬਾਕਸ 'ਚ ਪਾ ਕੇ ਰੱਖ ਲੈਂਦੀ ਹਾਂ ਅਤੇ ਇਹਦੇ ਨਾਲ ਕੀ ਡਰੋਰ 'ਚ ਸਮਾਨ ਕੱਢਣਾ ਅਤੇ ਡਰੋਰ ਵਿੱਚ ਰੱਖਣਾ ਵੀ ਈਜ਼ੀ ਹੋ ਜਾਂਦਾ। ਕਈ ਵਾਰ ਕੋਈ ਸ਼ੀਸ਼ੀ ਕੋਈ ਲੀਕ ਹੋਵੇ, ਕੋਈ ਗਿਰਨ ਵਾਲੀ ਚੀਜ਼ ਹੋਵੇ ਨਾ, ਲੀਕ ਹੋਣ ਵਾਲੀ, ਤਾਂ ਬਾਕਸ ਦੇ ਵਿੱਚ ਹੀ ਲੀਕ ਹੋ ਜੇ, ਨੀਚੇ ਕੈਬਨਟ ਤੱਕ ਨਾ ਪਹੁੰਚੇ, ਇਹ ਵੀ ਫਾਇਦਾ ਹੋ ਜਾਂਦਾ। ਵੈਸੇ ਇਹੋ ਜਿਹੀ ਕੋਈ ਚੀਜ਼ ਮੇਰੇ ਕੋਲ ਹੈ ਨਹੀਂ ਜਿਹੜੀ ਲੀਕ ਹੋਣ ਵਾਲੀ ਹੋਵੇ। ਜਿਹੜੀ ਲੀਕ ਹੋਣ ਵਾਲੀ ਹੈਗੀਆਂ ਨੇ ਉਹ ਮੈਂ ਉਹਨਾਂ ਨੂੰ ਉਸੇ ਤਰੀਕੇ ਨਾਲ ਰੱਖਦੀ ਹੁੰਦੀ ਹਾਂ ਕਿ ਨੀਚੇ ਤੱਕ ਉਹ ਚੀਜ਼ ਆਵੇ ਨਾ। ਅਤੇ ਸਾਰੀਆਂ ਬੋਟਲਸ 'ਤੇ ਕੱਪੜਾ ਮਾਰ ਕੇ, ਸੁੱਕਾ ਕੱਪੜਾ ਹੀ ਮਾਰਦੀ ਮੈਂ, ਉਹ ਗਿੱਲਾ ਕੱਪੜਾ ਨਹੀਂ ਮਾਰਦੀ, because ਮੈਨੂੰ ਪਤਾ ਮੇਰੇ ਸਮਾਨ ਦਾ ਵੀ ਇੰਨਾ ਜ਼ਿਆਦਾ ਗੰਦਾ ਹੈ ਨਹੀਂ। ਮੇਰੇ ਕਿਚਨ 'ਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਚਿਪਚਿਪੀ ਹੋਊਗੀ। ਈਵਨ ਗੈਸ ਦਾ ਲਾਈਟਰ ਜਿਹੜਾ ਆਪਾਂ ਰੋਜ਼ ਯੂਜ਼ ਕਰਦੇ ਹਾਂ, ਉਹ ਵੀ ਇੰਨਾ ਸਾਫ਼ ਪਿਆ ਨਾ, ਟੱਚ ਕਰਾਂਗੇ ਉਹਨੂੰ ਵੀ ਤੁਹਾਨੂੰ ਬਿਲਕੁਲ ਚਿਪਚਿਪਾਹਟ ਫੀਲ ਨਹੀਂ ਹੋਊਗੀ। ਮੈਨੂੰ ਜਮਾਂ ਹੀ ਪਸੰਦ ਨਹੀਂ ਚਿਪਚਿਪੀਆਂ ਜਿਹੀਆਂ ਚੀਜ਼ਾਂ ਜਿਹਦੇ ਉੱਪਰ ਬਹੁਤ ਚਿਕਨਾਈ ਜੰਮੀ ਹੋਵੇ, ਹੱਥ ਲਾਉਣ ਨੂੰ ਦਿਲ ਨਾ ਕਰੇ। ਇਹੋ ਜਿਹੀ ਕੋਈ ਚੀਜ਼ ਨਹੀਂ ਮੇਰੇ ਕੋਲ ਰਸੋਈ 'ਚ, ਕਿਉਂਕਿ ਸ਼ੁਰੂ ਤੋਂ ਹੀ ਮੈਂ ਇਹੋ ਜਿਹੀਆਂ ਚੀਜ਼ਾਂ ਹਮੇਸ਼ਾ ਹਰ ਇੱਕ ਇੱਕ ਚੀਜ਼ ਕਿਚਨ ਦੀ ਸਾਫ਼ ਉਸ ਤਰੀਕੇ ਨਾਲ ਕਰਦੀ ਹਾਂ ਕਿ ਉਹਨਾਂ 'ਤੇ ਬਹੁਤ ਜ਼ਿਆਦਾ ਚਿਕਨਾਹਟ ਨਾ ਜੰਮੇ। ਸਾਰੀਆਂ ਬੋਟਲ ਸਾਫ਼ ਕਰਕੇ ਮੈਂ ਰੱਖਤੇ, ਨਾਲ ਮੇਰੀ ਨਿਗਾਹ ਵਿੱਚ ਵੀ ਆ ਗਿਆ ਵੀ ਕੀ ਕੁਛ ਮੇਰੇ ਕੋਲ ਹੈਗਾ ਸਮਾਨ, ਕਿਹੜੀ ਚੀਜ਼ ਮੇਰੇ ਕੋਲ ਪੁਰਾਣੀ ਪਈ ਹੈ, ਕਿਹੜੀ ਹੋਰ ਲੈ ਕੇ ਆਉਣ ਵਾਲੀ ਪਈ ਆ। ਇਸ ਤਰ੍ਹਾਂ ਕਿਚਨ ਦੇ ਮੈਂ ਸਾਰੇ ਡਰੋਰ ਕਰਤੇ ਸਾਫ਼ ਅਤੇ ਬਸ ਲਾਸਟ 'ਤੇ ਆਹ ਰਹਿ ਗਿਆ ਓਇਲ ਵਾਲਾ, ਓਇਲ ਬੋਟਲਸ ਵਾਲਾ ਰੈਕ। ਇਹ ਮੈਂ ਨੀਚੇ ਪਹਿਲਾਂ ਲਾਈਨਰ ਲਗਾਉਂਦੀ ਹੁੰਦੀ ਹਾਂ, ਫਿਰ ਮੈਂ ਨੀਚੇ ਇੱਕ ਕੈਲੰਡਰ ਦਾ ਪੇਪਰ ਲਗਾਉਂਦੀ ਹੁੰਦੀ, ਕਾਫੀ ਮੋਟਾ ਕੈਲੰਡਰ ਦਾ ਪੇਪਰ, ਫਿਰ ਉਹਦੇ ਉੱਪਰ ਮੈਂ ਇੱਕ ਪੇਪਰ ਲਗਾਉਂਦੀ ਹੁੰਦੀ, ਫਿਰ ਮੈਂ ਓਇਲ ਬੋਟਲਸ ਰੱਖਦੀ ਹੁੰਦੀ ਹਾਂ ਤਾਂ ਕਿ ਓਇਲ ਥੋੜ੍ਹਾ ਬਹੁਤਾ ਗਿਰੇ, ਜੇ ਪੇਪਰ ਉੱਪਰਲਾ ਗੰਦਾ ਹੋਵੇ ਫਿਰ ਨੀਚਲਾ ਗੰਦਾ ਹੋਵੇ, ਇੰਨੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਓਇਲ ਗਿਰ ਰਿਹਾ, ਪੇਪਰ ਗੰਦਾ ਹੋ ਗਿਆ, ਇੰਨੇ ਆਪਾਂ ਚੇਂਜ ਕਰ ਦਿੰਦੇ ਹਾਂ। ਇਸ ਕਰਕੇ ਓਇਲ ਵਾਲੇ ਬੋਟਲਸ ਨੀਚੇ ਮੈਂ ਕਾਫੀ ਸਾਰੇ ਪੇਪਰ ਲਗਾ ਕੇ ਰੱਖਦੀ ਹੁੰਦੀ ਹੈਗੀ। ਔਰ ਇਹ ਵਾਲਾ ਓਇਲ ਰੈਕ ਨਾ ਬਹੁਤ ਇਹਦੀ ਸਫਾਈ ਜ਼ਿਆਦਾ ਰੱਖਣੀ ਪੈਂਦੀ ਕਿਉਂਕਿ ਓਇਲਸ ਨੇ।
ਟਾਈਮ ਹੋ ਰਿਹਾ 11:15 ਦਾ। ਮੈਂ ਨਹਾ ਕੇ ਨਿਕਲੀ, ਦਵਿੰਦਰ ਆ ਕੇ ਕਹਿੰਦੇ ਫਟਾਫਟ ਕੌਫੀ ਕਰ ਦੇ, ਕੋਈ ਆਇਆ ਸੀ ਉਹਨਾਂ ਕੋਲੇ, ਕੌਫੀ ਕੀਤੀ, ਫਿਰ ਮੈਂ ਵੀ ਪੀ ਲਈ। ਮੈਂ ਕਿਹਾ ਚੱਲ ਮੈਂ ਵੀ ਪੀ ਲੈਂਦੀ, ਥਕੇਵਾਂ ਲਾ ਲੈਂਦੇ ਕੌਫੀ ਪੀ ਕੇ। ਜਿਸ ਦਿਨ ਦਵਿੰਦਰ ਘਰੇ ਹੋਣ, ਚਾਹ ਕੌਫੀ ਕੁਛ ਕਰਾਉਣ ਇਸ ਟਾਈਮ ਤੇ 11, 11:30 ਦੇ ਕਰੀਬ, ਫਿਰ ਤਾਂ ਮੈਂ ਥੋੜ੍ਹੀ ਜਿਹੀ ਪੀ ਲੈਂਦੀ, ਚਾਹ ਹੋਵੇ ਚਾਹੇ ਕੌਫੀ ਹੋਵੇ। ਨਹੀਂ, ਇਸ ਟਾਈਮ ਮੈਂ ਪੀਂਦੀ ਨਹੀਂ ਹੁੰਦੀ, ਫਿਰ ਮੈਂ ਸਿੱਧਾ ਸ਼ਾਮ ਨੂੰ ਹੀ ਪੀਂਦੀ ਹੁੰਦੀ ਹਾਂ, ਫਰੂਟ ਖਾਂਦੀ ਹੁੰਦੀ ਹਾਂ। ਹੁਣ ਦੇਖੂੰਗੀ, ਫਰੂਟ ਖਾਣ ਨੂੰ ਦਿਲ ਕਰਿਆ ਤਾਂ ਖਾ ਲੂੰ, ਕਦੇ ਕਦੇ ਮਿਸ ਵੀ ਹੋਏ ਤਾਂ ਦਿਲ ਨਹੀਂ ਕਰਦਾ ਕਦੇ ਕਦੇ ਖਾਣ ਨੂੰ, ਫਿਰ ਮੈਂ ਨਹੀਂ ਖਾਂਦੀ। ਫਿਰ ਕਦੇ ਕਦੇ ਚਾਹ ਕੌਫੀ ਪੀ ਲਈ ਤਾਂ ਵਧੀਆ ਲੱਗਦਾ। ਜੇ ਆਪਾਂ ਬਣਾਈਏ ਫਿਰ ਜੀ ਕਰਦਾ ਵੀ ਪੀ ਲਈਏ, ਹੈ ਨਾ। ਜੇ ਬੇਟਾਈਮੀ ਹੋਵੇ ਫਿਰ ਨਹੀਂ ਮੈਂ ਪੀਂਦੀ, ਜੇ ਖਾਣੇ ਦਾ ਟਾਈਮ ਨੇੜੇ ਤੇੜੇ ਹੋਵੇ ਫਿਰ ਤਾਂ ਐਂ ਹੁੰਦਾ ਵੀ ਖਾਣੇ ਦੀ ਭੁੱਖ ਖਰਾਬ ਹੋਊਗੀ, ਵੀ ਸਾਰਾ ਸਿਸਟਮ ਖਰਾਬ ਹੋ ਜਾਊਗਾ। ਕੌਫੀ ਤਾਂ ਮਿੱਠੀ ਵਧੀਆ ਲੱਗਦੀ, ਫਿੱਕੀ ਨਹੀਂ ਪੀਤੀ ਜਾਂਦੀ, ਇੱਕ ਤਾਂ ਊਂ ਕੜੱਤਣ 'ਚ ਹੁੰਦੀ ਆ, ਇੱਕ ਮੈਂ ਵੀ ਥੋੜ੍ਹੀ ਸਟਰੋਂਗ ਪੀਂਦੀ ਆ, ਤਾਂ ਕਰਕੇ ਥੋੜ੍ਹੀ ਜਿਹੀ ਮਿਠਾਸ ਜਿਹੀ ਵਧੀਆ ਲੱਗਦੀ ਆ, ਮਿੱਠਾ ਪਾਇਆ ਮੈਂ ਵੀ ਕੌਫੀ 'ਚ। ਸਿਰ ਨਹਾਤਿਆਂ ਵਾਲਾਂ ਸਮੈਲ ਆਉਣ ਲੱਗ ਜਾਂਦੀ, ਇੰਨੀ ਜ਼ਿਆਦਾ ਗਰਮੀ, ਪਸੀਨਾ ਆਉਂਦਾ ਵਾਲਾਂ ਨੂੰ ਤਾਂ ਬਹੁਤ ਜ਼ਿਆਦਾ ਪਸੀਨਾ ਆਉਂਦਾ। ਤੀਜੇ ਚੌਥੇ ਦਿਨ ਹੀ ਮੁਸ਼ਕਣ ਲੱਗ ਜਾਂਦੇ, ਨਾ ਹੀ ਲੱਗਦਾ ਵੀ ਨਹਾ ਲਈਏ। ਔਰ ਇਧਰ ਸ਼ਾਮ ਨੂੰ 4 ਵਜੇ ਮੈਂ ਬਣਾਤਾ ਸੀ ਕੜਾਹੀ ਪਨੀਰ। ਅੱਜ ਮੰਮੀ ਦੀ ਡਿਮਾਂਡ ਆਈ ਸੀ ਮੇਰੀ ਮਦਰ ਇਨ ਲਾਅ ਦੀ, ਕਹਿੰਦੇ ਮੈਂ ਪਨੀਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਖਾਣੀ ਹੈ। ਫਿਰ ਦਵਿੰਦਰ ਕਹਿੰਦੇ ਵੀ ਚੀਜ਼ ਚਿਲੀ, ਕਹਿੰਦੇ ਨੇ ਮੰਮੀ ਚੀਜ਼ ਚਿਲੀ, ਕਹਿੰਦੇ ਮੈਂ ਰੋਟੀ ਨਾਲ ਨਹੀਂ ਮੈਂ ਖਾ ਸਕਦਾ, ਐਂ ਕਰੋ ਤੁਸੀਂ ਕੜਾਹੀ ਪਨੀਰ ਕਰ ਦਿਓ, ਉਹਦੇ ਵਿੱਚ ਸ਼ਿਮਲਾ ਮਿਰਚ ਵੀ ਪੈ ਜੂ, ਪਨੀਰ ਵੀ ਪੈ ਜੂ। ਤੇ ਬਹੁਤ ਹੀ ਸਿੰਪਲ ਜਿਹੇ ਵੇ ਨਾਲ, ਬਿਨਾਂ ਕਾਜੂ ਤੋਂ, ਸਿਰਫ ਇਹਦੇ ਵਿੱਚ ਮੈਂ ਇਕੱਲੀ ਕਰੀਮ ਪਾਈ ਹੈ, ਬਹੁਤ ਹੀ ਸ਼ਾਰਟਕਟ ਮੈਥਡ ਨਾਲ ਮੈਂ ਬਣਾਤਾ ਕੜਾਹੀ ਪਨੀਰ। ਟਾਈਮ ਹੋ ਰਿਹਾ 4:30 ਦਾ ਤੇ ਅਸੀਂ ਹੁਣ ਚੱਲੇ ਹਾਂ ਮਾਨਸਾ। ਮੈਂ ਆਪਣੀ ਡਿਊਟੀ ਕਰਤੀ, ਸਬਜ਼ੀ ਬਣਾਤੀ, ਆਟਾ ਗੁੰਨਤਾ, ਠੀਕ ਹੈ, ਆ ਕੇ ਤਾਂ ਕਿ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ, ਇਸ ਕਰਕੇ ਮੈਂ ਦਵਿੰਦਰ ਨੂੰ ਵੀ ਥੋੜਾ ਜਲਦੀ ਲੈ ਕੇ ਜਾ ਰਹੀ ਵੀ ਜਲਦੀ ਚੱਲੀਏ, ਦੋ ਚਾਰ ਕੰਮ ਨੇ ਉਹ ਕਰਕੇ ਆਵਾਂਗੇ। ਤੇ ਦੇਖਦੇ ਟਾਈਮ ਰਿਹਾ ਤਾਂ ਪਾਰਕ ਜਾ ਕੇ ਆਵਾਂਗੇ ਜੇ ਟਾਈਮ ਰਿਹਾ, ਪਰ ਮੈਨੂੰ ਲੱਗਦਾ ਨਹੀਂ ਰਹਿਣਾ ਕਿਉਂਕਿ ਜੋ ਬਾਜ਼ਾਰ ਜਾਂਦੇ ਹਾਂ ਬਹੁਤ ਟਾਈਮ ਲੱਗ ਜਾਂਦਾ। ਤੇ ਹੁਣ ਚੱਲਦੇ ਹਾਂ ਅਸੀਂ ਬਾਜ਼ਾਰ। ਮੈਂ ਆਪਣੇ ਸਾਰੇ ਕੰਮ ਕਰਕੇ, ਮੈਂ ਕਿਹਾ ਆ ਕੇ ਮੈਨੂੰ ਭੱਜ ਦੌੜ ਨਾ ਹੋਵੇ, ਸਬਜ਼ੀ ਮੈਂ ਜਲਦੀ ਬਣਾਤੀ ਅੱਜ ਤੇ ਬਣਾਈ ਵੀ ਥੋੜੀ ਸ਼ਾਰਟਕਟ ਨਾਲ, ਕੜਾਹੀ ਪਨੀਰ ਸ਼ਾਰਟ ਮੈਥਡ ਨਾਲ ਬਣਾਇਆ ਤਾਂ ਕਿ ਜ਼ਿਆਦਾ ਟਾਈਮ ਵੀ ਨਾ ਲੱਗੇ, ਟਾਈਮ ਵੀ ਬਚਾਇਆ, ਰੈਸਪੀ ਵੀ ਜਲਦੀ ਬਣਾਈ। ਦੇਖੋ ਖਾਣ 'ਚ ਕਿਵੇਂ ਲੱਗੂਗਾ। ਤੇ ਚੱਲਦੇ ਹਾਂ ਜੀ ਆਪਾਂ ਹੁਣ। ਟਾਈਮ ਹੋ ਗਿਆ 8 ਵਜੇ ਦਾ, ਹਜੇ ਅਸੀਂ ਮਾਨਸਾ ਹੀ ਹਾਂ, ਬਸ ਸਾਰੇ ਕੰਮ ਹੋ ਗਏ। ਲਾਸਟ ਇੱਕ ਸ਼ਾਪ ਤੇ ਗਏ ਦਵਿੰਦਰ, ਬਹੁਤ ਸਾਰਾ ਸਮਾਨ ਹੋ ਜਾਂਦਾ ਮਾਨਸਾ ਦੇ, ਸਬਜ਼ੀਆਂ ਹੋ ਗਈਆਂ, ਫਰੂਟ ਹੋ ਗਏ, ਇੱਕ ਅਸੀਂ ਨਿੰਮੇ ਬਾਈ ਦੇ ਕੱਪੜੇ ਲਏ, ਕੁੜਤੇ ਪਜਾਮੇ ਲਏ, ਇੱਕ ਹੈਂਡਲੂਮ ਵਾਲੀ ਸ਼ਾਪ ਤੇ ਚਲੇ ਗਏ। ਫਿਰ ਮੈਂ ਡਾਕਟਰ ਨਾਲ ਗੱਲ ਕਰਕੇ ਆਈ ਹਾਂ ਆਪਣੀ ਥਾਇਰਾਇਡ ਦੀ। ਮੈਂ ਥਾਇਰਾਇਡ ਦੀ ਮੈਡੀਸਨ ਬੰਦ ਕਰਤੀ। ਮੈਂ ਕਿਹਾ ਡਾਕਟਰ ਨੂੰ ਪੁੱਛਾਂ ਸਹੀ, ਆਪਣੇ ਫੈਮਿਲੀ ਡਾਕਟਰ ਨੂੰ, ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਬਸ ਚੈੱਕ ਕਰਾਉਂਦੇ ਰਹੋ ਤਾਂ ਆਪਣਾ weight ਨਾ ਵਧਣ ਦਿਓ, ਥਾਇਰਾਇਡ ਤੋਂ ਕੋਈ ਪ੍ਰੋਬਲਮ ਨਹੀਂ, ਜੇ ਬੰਦ ਕਰਤੀ ਕੋਈ ਪ੍ਰੋਬਲਮ ਨਹੀਂ ਹੈਗੀ, ਬਸ weight ਨਹੀਂ ਵਧਣ ਦੇਣਾ ਤੇ 3-4 ਮਹੀਨਿਆਂ ਤੋਂ ਥਾਇਰਾਇਡ ਚੈੱਕ ਕਰਵਾ ਲਿਆ ਕਰੋ। ਮੈਂ ਕਿਹਾ ਚਲੋ ਠੀਕ ਹੈ। ਮੈਡੀਸਨ ਤਾਂ ਮੈਂ ਆਪੇ ਬੰਦ ਕਰਤੀ ਸੀ, ਪਰ ਡਾਕਟਰ ਦੀ ਸਲਾਹ ਮੈਂ ਅੱਜ ਲਈ ਆ। ਤੇ ਪਿੱਛੇ ਪਿਆ ਸਮਾਨ ਸੀਟ ਤੇ ਬਹੁਤ ਸਾਰਾ ਭਰੀ ਪਈ ਆ। ਦਵਿੰਦਰ ਮੈਨੂੰ ਕਹਿੰਦੇ, ਪਹਿਲਾਂ ਜੋ ਆਏ ਨਾ ਬਾਜ਼ਾਰ ਰਸ਼ ਬਹੁਤ ਹੁੰਦਾ, ਟ੍ਰੈਫਿਕ ਬਹੁਤ ਹੁੰਦਾ ਗਲੀਆਂ 'ਚ, ਤੇ ਮੈਨੂੰ ਕਹਿੰਦੇ ਕਿ ਆਪਾਂ ਐਕਟਿਵਾ ਤੇ ਆਉਣਾ ਸੀ, ਕਾਰ ਤੇ ਆ ਕੇ ਗਲਤੀ ਕਰ ਲਈ। ਤੇ ਫਿਰ ਮੈਨੂੰ ਕਹਿੰਦੇ ਹੁਣ ਜੇ ਸੀਟ ਭਰ ਗਈ ਸਮਾਨ ਦੀ, ਮੈਨੂੰ ਕਹਿੰਦੇ ਗੱਡੀ ਵੀ ਛੋਟੀ ਰਹਿ ਗਈ। ਮੈਂ ਤੁਸੀਂ ਅੱਜ ਐਕਟਿਵਾ ਤੇ ਆਉਣ ਨੂੰ ਕਹਿੰਦੇ ਸੀ, ਕਹਿੰਦੇ ਗੱਡੀ ਵੀ ਛੋਟੀ ਰਹਿ ਗਈ, ਸਮਾਨ ਇੰਨਾ ਹੁੰਦਾ ਜੋ ਆਉਂਦੇ ਆ, ਕਾਫੀ ਸਾਰਾ ਸਮਾਨ ਹੋ ਜਾਂਦਾ ਗਾ, ਘਰ ਦਾ ਹੀ ਸਮਾਨ ਹੋ ਜਾਂਦਾ ਕਿੰਨਾ ਤਾਂ।
ਉਹ ਸੀਟ ਸਾਰੀ ਭਰੀ ਪਈ ਆ, ਹੁਣ ਦਵਿੰਦਰ ਲਾਸਟ ਸਟਾਪ ਤੇ ਗਏ ਨੇ, ਮੈਨੂੰ ਵੀ ਕਾਹਲੀ ਹੋਈ ਨੇ ਵੀ ਚੱਲੀਏ ਘਰੇ ਫਟਾਫਟ, ਟਾਈਮ ਨਾਲ ਖਾਣਾ ਖਾ ਲਈਓ, ਲੇਟ ਖਾਣਾ ਖਾਂਦੇ ਨਾ ਫਿਰ ਹਜਮ ਨਹੀਂ ਹੁੰਦਾ। ਅੱਜ ਮੇਰੀ ਵਾਕ ਵੀ ਮਿਸ ਹੋ ਗਈ। ਮੈਂ ਦਵਿੰਦਰ ਨੂੰ ਹੱਸਦੀ, ਮੈਂ ਮੇਰੀ ਵਾਕ ਮਿਸ ਹੋ ਗਈ, ਕਹਿੰਦਾ ਜਾ ਕੇ ਰੋਟੀ ਖਾ ਕੇ ਲਾ ਲਈ ਗੇੜੇ, ਵਿਹੜੇ 'ਚ ਵਿਹਲੀ, ਇਹ ਤੋਂ ਬਾਅਦ ਕੀ ਕਰਨਾ ਗਾ। ਜਾ ਕੇ ਖਾਣਾ ਬਣਾਉਂਗੀ, ਸਬਜ਼ੀ ਬਣਾ ਕੇ ਰੱਖੀ ਸੀ, ਆਟਾ ਗੁੰਨ ਕੇ ਰੱਖੀ ਸੀ, ਫੁਲਕੇ ਬਣਾਉਣੇ ਹੋਣਗੇ ਜਾ ਕੇ। ਟੈਨਸ਼ਨ ਨਹੀਂ ਹੁੰਦੀ ਫਿਰ, ਆਪਣਾ ਕੰਮ ਕਰਿਆ ਨਾ ਜਾ ਕੇ, ਭੱਜ ਦੌੜ ਨਹੀਂ ਹੁੰਦੀ। ਪਤਾ ਜਦੋਂ ਬਾਜ਼ਾਰ 'ਚ ਆਉਂਦੇ ਮੱਲੋ ਮੱਲੀ ਟਾਈਮ ਲੱਗ ਜਾਂਦਾ। ਟਾਈਮ ਹੋ ਗਿਆ 9:30 ਦਾ, ਖਾਣਾ ਖਾ ਲਿਆ, ਸੈਰ ਵੀ ਕਰ ਲਈ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਮੇਰੀ ਥੋੜ੍ਹੀ ਜਿਹੀ ਸ਼ਾਪਿੰਗ। ਤੇ ਅੱਜ ਕੜਾਹੀ ਪਨੀਰ ਦੀ ਸਬਜ਼ੀ ਇੰਨੀ ਟੇਸਟੀ ਬਣੀ ਸੀ, ਬਿਲਕੁਲ ਮੈਂ ਬਹੁਤ ਸ਼ਾਰਟ ਕੱਟ ਨਾਲ ਬਣਾਈ ਸੀ, ਬਹੁਤ ਸ਼ਾਰਟ ਕੱਟ ਨਾਲ, ਨਾ ਕੋਈ ਬਹੁਤ ਮਸਾਲੇ ਨਾ ਕੋਈ ਕਾਜੂ ਕੁਛ ਵੀ ਪਾਇਆ, ਇੰਨੀ ਟੇਸਟੀ ਬਣੀ ਸੀ ਨਾ, ਬਹੁਤ ਟੇਸਟੀ। ਦਵਿੰਦਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ। ਆਹ ਦੋ ਕੁੜਤੇ ਪਜਾਮੇ ਹੈਗੇ ਨਿੰਮੇ ਬਾਈ ਦੇ, ਕੱਲ੍ਹ ਨੂੰ ਉਹਨੂੰ ਫੜਾ ਦਾਂਗੇ ਜਦੋਂ ਸਟਿਚ ਕਰਾ ਦੂਗਾ। ਆਹ ਦੋ ਪਰਨੇ ਨੇ ਉਹਦੇ, ਠੀਕ ਹੈ। ਆਹ ਮੇਰੇ ਦੋ ਕਾਟਨ ਦੇ ਦੁਪੱਟੇ ਨੇ। ਮੇਰੇ ਕੋਲ ਨਾ ਕਾਟਨ ਦੇ ਦੁਪੱਟੇ ਸਾਰੇ ਵਾਈਟ ਕਲਰ ਦੇ ਨੇ, ਜਿਹੜੇ ਡਾਰਕ ਕਲਰ ਦੇ ਸੀ ਲਾਸਟ ਈਅਰ ਮੈਂ ਹੈਲਪਰ ਨੂੰ ਦੇ ਤੇ ਉਹ ਮੈਥੋਂ ਮੰਗ ਲੈਂਦੇ ਕੋਈ ਪੁਰਾਣੀ ਚੁੰਨੀ ਹੈਗੀ ਦੇ ਦੇ, ਪੁਰਾਣੀ ਚੁੰਨੀ ਹੈਗੀ ਦੇ ਦੇ। ਮੈਂ ਸਾਰੇ ਡਾਰਕ ਡਾਰਕ ਉਹਦੇ ਤੇ ਕੋਈ ਵਾਈਟ ਉਹ ਲੈਂਦੇ ਨਹੀਂ ਹੈਗੇ। ਫਿਰ ਮੇਰੇ ਕੋਲ ਰਹਿ ਗਏ ਸਾਰੇ ਵਾਈਟ ਬੇਸ ਵਾਲੇ ਤੇ ਮੈਂ ਉਹਨਾਂ ਡਾਰਕ ਲੈ ਕੇ ਆਈ ਹਾਂ ਦੋ। ਕਲਰ ਸੇਮ ਨੇ ਪਰ ਡਿਫਰੈਂਟ ਨੇ। ਜਿਹੜੇ ਬਾਹਲੇ ਫੁੱਲ ਬੂਟੇ ਜਿਹੇ ਰੰਗ ਬਿਰੰਗੇ ਹੁੰਦੇ ਨੇ, ਬਾਹਲੇ ਜ਼ਿਆਦਾ ਰੰਗ ਬਿਰੰਗੇ ਮੈਨੂੰ ਸੋਹਣੇ ਨਹੀਂ ਲੱਗਦੇ। ਡੀਸੈਂਟ ਜਿਹੇ ਕਲਰ ਲੈ ਕੇ ਆਈ ਹਾਂ, ਫੁੱਲਾਂ ਜਿਹੇ ਵਾਲੇ ਨਹੀਂ ਬਾਹਲੇ ਮੈਨੂੰ ਵਧੀਆ ਲੱਗਦੇ, ਆਹ ਵਾਲੇ ਲੈ ਕੇ ਆਈ ਬਸ ਆਹ ਦੋ। ਸਾਰੇ ਨਾ ਘੱਟ ਆਪਸ਼ਨਸ ਹੁੰਦੇ ਦੁਪੱਟੇ ਵਿੱਚ, ਇੰਨੇ ਜ਼ਿਆਦਾ ਸੋਹਣੇ ਦੁਪੱਟੇ ਨਹੀਂ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਥੋੜ੍ਹੀ ਜਿਹੀ ਮੇਰੀ ਹੈਂਡਲੂਮ ਦੀ ਸ਼ਾਪਿੰਗ। ਦੋ ਤਾਂ ਮੈਂ ਲੈ ਕੇ ਆਈ ਹਾਂ ਹੌਟ ਪੈਡਸ, ਡਾਈਨਿੰਗ ਟੇਬਲ 'ਤੇ ਕੋਈ ਆਪਾਂ ਗਰਮ ਡੋਂਗੇ ਵਗੈਰਾ ਰੱਖਣਾ, ਮੈਨੂੰ ਸੋਹਣੇ ਲੱਗੇ। ਆਪਾਂ ਕਿਤੇ ਹੈਂਗ ਵੀ ਕਰ ਸਕਦੇ ਐਜ਼ ਅ ਡੈਕੋਰੇਸ਼ਨ ਕਿਚਨ 'ਚ ਸੋਹਣੇ ਲੱਗਦੇ। ਪਰ ਮੈਨੂੰ ਦੋ ਦਾ ਸੇਮ ਸੈੱਟ ਨਹੀਂ ਮਿਲਿਆ, ਅਲੱਗ-ਅਲੱਗ ਹੀ ਮਿਲੇ ਨੇ। ਮੈਨੂੰ ਐਂ ਸੇਮ ਮਿਲ ਜਾਣ ਸੋਹਣੇ ਲੱਗਣ, ਸੇਮ ਨਹੀਂ ਮਿਲੇ ਹੈਗੇ। ਇਹ 50 ਰੁਪੀਸ ਦੇ ਟੂ ਆਏ ਨੇ, ਆਫਰ ਲਾਇਆ ਸੀ, ਕਹਿੰਦੇ ਸਾਡੀ ਸੇਲ ਹੀ ਨਹੀਂ ਹੋ ਰਹੀ ਇਹਨਾਂ ਦੀ। ਮੈਂ ਕਿਹਾ ਇਹ ਤਾਂ ਇੰਨੀ ਸੋਹਣੀ ਚੀਜ਼ ਆ। 50, ਉਹ ਤਾਂ ਕਹਿੰਦੇ 50 ਦਾ ਇੱਕ ਸੀ, 50 ਦੇ ਦੋ ਲਾਏ ਹੋਏ ਨੇ ਅਸੀਂ। ਇੱਕ ਮੈਂ ਲੈ ਕੇ ਆਈ ਹਾਂ ਦੋ ਟੋਵਲ, ਪੂਰੇ ਫੁੱਲ ਸਾਈਜ਼ ਦੇ ਬੋਡੀ ਟਾਵਲਸ ਨੇ, ਇਹ ਬਹੁਤ ਵੱਡਾ ਸਾਈਜ਼ ਹੈ ਤੇ 100 ਰੁਪੀਸ ਦਾ ਦਿੱਤਾ ਪਰ ਟਾਵਲ, ਇੱਕ ਟਾਵਲ 100 ਰੁਪੀਸ ਦਾ। ਇਹ ਹੈਂਡਲੂਮ ਵਾਲਿਆਂ ਦਾ ਮੇਰੇ ਕੋਲ ਨੰਬਰ ਸੇਵ ਆ, ਫੋਨ 'ਤੇ ਆਫਰ ਵਗੈਰਾ ਭੇਜ ਦਿੰਦੇ, ਜੋ ਵੀ ਆਫਰ ਲਾਉਂਦੇ ਆ, ਨਵਾਂ ਪ੍ਰੋਡਕਟ ਆਉਂਦਾ ਫਿਰ ਮੈਂ ਤਾਂ ਹੀ ਮੈਨੂੰ ਪਤਾ ਸੀ, ਮੇਰੇ ਮਾਈਂਡ ਵਿੱਚ ਹੈਗਾ ਸੀ ਕਿ ਟਾਵਲ 'ਤੇ ਉਹਨੇ ਆਫਰ ਲਾਇਆ ਹੋਇਆ। ਇੱਕ ਮੈਂ ਫਰਿੱਜ ਦੇ ਲਿਆਂਦੇ ਨੇ ਹੈਂਡਲ ਦੇ ਕਵਰ, ਉਹ ਮੈਨੂੰ ਦਿਖ ਗਏ, ਉਹਨਾਂ ਦੇ ਕਾਊਂਟਰ 'ਤੇ ਪਏ ਸੀ, ਮੈਨੂੰ ਦਿਖ ਗਏ। ਤੇ ਇੱਕ ਵਾਰ ਮੈਂ ਪਹਿਲਾਂ ਮੰਗੇ ਸੀ, ਮੈਨੂੰ ਮਿਲੇ ਨਹੀਂ ਸੀ, ਕਹਿੰਦੇ ਸਾਡੀ ਸੇਲ ਨਹੀਂ ਹੁੰਦੀ। ਅੱਜ ਉਹ ਮੈਨੂੰ ਦਿਖ ਗਏ, ਮੈਂ ਕਿਹਾ ਚਲੋ ਲੈ ਲੈਣੇ। ਇੱਕ ਹੈਂਡਲ ਦਾ ਕਵਰ ਹੈਗਾ ਸੀ, ਇੱਕ ਫਟਾ ਪਿਆ ਸੀ, ਦੋ ਮੈਂ ਉਹ ਲੈ ਲਏ। ਇੱਕ ਲੈ ਕੇ ਆਂਦੀ ਆ ਲਾਈਟ, ਇਹ ਲਾਈਟ ਨਾ ਪੌੜੀਆਂ ਦੇ ਨੀਚੇ ਕੈਬੀਨੇਟ ਉਹਦੇ ਵਾਸਤੇ ਲੈ ਕੇ ਆਇਆ। ਇਹ ਉਹ ਆ ਸੈੱਲਾਂ 'ਤੇ ਚੱਲਦੀ ਆ, ਇਹ ਸੈਂਸਰ ਲਾਈਟ ਨਹੀਂ ਹੈਗੀ। ਆਹ ਤਾਂ ਇਹ ਹੱਲੀ ਜਾਂਦਾ ਜੀ।
ਕੀ?
ਬੈਟਰੀ ਇਹਦੇ ਓਪਨ ਆਏਂ ਹੋਊਗਾ।
ਦਿਖਾਓ।
ਆਹ ਖੋਲਿਓ, ਆਪਾਂ ਚਲਾ ਕੇ ਖੁੱਲ ਗਏ। ਇਹਦੇ ਵਿੱਚ ਸੈੱਲ ਪੈਣਗੇ, ਤਿੰਨ ਸੈੱਲ ਪੈਣਗੇ।
ਦਿਖਾਓ ਕਿਹੜੇ ਜ਼ਿਆਦਾ
ਆਹ ਸੈਂਟਰ 'ਚ ਐਂ ਹੱਲੀ ਜਾਂਦਾ ਸ਼ੀਸ਼ਾ ਜਿਹਾ ਇਹਦਾ ਲਾਈਟ ਦਾ।
ਕੋਈ ਫੜਾਓ।
ਉੱਥੇ ਨਾ ਜੋ ਸਰਦੀਆਂ ਵਿੱਚ ਜੈਕਟਸ ਵਗੈਰਾ ਥੱਲੋਂ ਚੱਕਦੇ ਸੀ, ਹਨੇਰਾ ਪੈਂਦਾ ਸੀ, ਕੁਛ ਦਿਖਦਾ ਨਹੀਂ ਸੀ ਕਲਰ ਕੁਲਰ ਇੱਦਾਂ।
ਮੈਂ ਛੋਟੇ ਸਾਰੇ ਚੱਕੋ ਫਿਰ ਉਹਨੇ।
ਇਹਦੇ ਵਿੱਚ ਨਾ ਸੈੱਲ ਪੈਂਦੇ, ਤਿੰਨ ਸੈੱਲ ਪੈ ਗਏ। ਹੁਣ ਇਹਨੂੰ ਆਪਾਂ ਕਰ ਦਿੰਦੇ ਬੰਦ।
ਵੈਸੇ ਸੈਂਸਰ ਵਾਲੀ ਵੀ ਆਉਂਦੀ ਆ ਐਮਾਜ਼ੋਨ ਤੋਂ, ਔਨਲਾਈਨ ਮੈਂ ਦੇਖੀ ਸੀਗੀ, ਪਰ ਮੰਗਾਉਣ ਦੀ ਪਹੁੰਚ ਨਹੀਂ ਪਈ ਹੈਗੀ। ਦੇਖ ਕੇ ਛੱਡ ਦਿੰਦੇ ਸੀ ਕਿਉਂਕਿ ਮੈਨੂੰ ਇਲੈਕਟ੍ਰੋਨਿਕਸ ਬਾਰੇ ਘੱਟ ਨੌਲੇਜ ਹੈ। ਮੈਨੂੰ ਐਂ ਹੁੰਦਾ ਚਲ ਦਵਿੰਦਰ ਦੀ ਸਲਾਹ ਨਾਲ ਲਵਾਂਗੇ, ਭੁੱਲ ਭੱਲ ਜਾਈਦਾ ਸੀ। ਇੱਦਾਂ ਔਨ ਹੋ ਜਾਂਦੀ ਹੈ ਇਹ ਡਬਲ ਟੇਪ ਨਾਲ ਇੱਦਾਂ ਆਪਾਂ ਆ, ਮੈਨੂੰ ਸ਼ਾਇਦ ਡਬਲ ਟੇਪ ਹੀ ਹੋਊਗੀ। ਹਾਂ, ਡਬਲ ਟੇਪ ਹੈ, ਪਿੱਛੋਂ ਸਟਿੱਕਰ ਉਤਾਰ ਕੇ ਇਹਦੀ ਟੇਪ ਲੱਗ ਜੂਗੀ। ਇੱਦਾਂ ਨੀਚੇ ਲਗਾ ਦਿਓ। ਅੱਛੀ ਖਾਸੀ ਲਾਈਟ ਹੈ ਇਹਦੀ, ਠੀਕ ਲੱਗੀ ਚੀਜ਼। 70 ਰੁਪੀਸ ਦੀ ਆਈ ਹੈ, 70 ਰੁਪਏ ਦੀ। ਬਾਕੀ ਦੇਖਾਂਗੇ ਲਾ ਕੇ ਕਿਵੇਂ ਕੰਮ ਕਰਦੀ ਹੈ।
ਉਹਨੇ ਦੇ ਸੈੱਲ ਆ।
ਸੈੱਲ ਵੀ ਤਿੰਨ ਪੈ ਗਏ, ਪਰ ਇਹਦੇ ਜੇ ਆਪਾਂ ਯੂਜ਼ ਕਰਾਂਗੇ ਫੇਰ ਹੀ ਸੈੱਲ ਯੂਜ਼ ਹੋਣਗੇ।
70 ਦੇ ਸੈੱਲ ਪੈ ਗਏ। ਹਾਂ, ਇਹ ਕੱਢ ਕੇ ਰੱਖਣੇ ਪੈ ਕਰਨਗੇ, ਖਰਾਬ ਹੋ ਜਾਣਗੇ।
ਸੈੱਲ ਕੱਢ ਕੇ ਰੱਖਣੇ ਪਿਆ ਕਰਨਗੇ, ਫਿਰ ਮੌਕੇ ਤੇ ਕੌਣ ਪਾਊਗਾ? ਫਿਰ ਉਦੋਂ ਤੋਂ ਮੋਬਾਈਲ ਦੀ ਟਾਰਚ ਹੀ ਔਨ ਕਰ ਲੈ, ਹਨਾ? ਐਨੇ ਤਾਂ ਆਪਾਂ ਘੋਲ ਕਰਦੇ, ਪਹਿਲਾਂ ਤਿੰਨ ਸੈੱਲ ਚ ਇਕੱਠੇ ਕਰੋ, ਫਿਰ ਤਿੰਨ ਸੈੱਲ ਚ ਪਾਓ, ਫਿਰ ਲਾਈਟ ਔਨ ਕਰੋ, ਫਿਰ ਚੀਜ਼ ਚੱਕੋ।
ਚੱਲ ਕੋਈ ਨਹੀਂ।
ਚਲੋ ਦੇਖਦੇ ਹਾਂ ਆਪਾਂ, ਇੱਕ ਵਾਰ ਆਪਾਂ ਐਂ ਲਗਾ ਕੇ ਦੇਖ ਦਾਂਗੇ ਕਿੰਨਾ ਟਾਈਮ ਚੱਲਦੀ ਹੈ।
ਹਾਂ, ਇੱਕ ਲਿਆਂਦਾ।
ਇੱਕ ਲਈਏ ਇੱਕ ਵਾਰ ਟਰਾਇਲ ਵਾਸਤੇ ਵੀ ਕਿੰਨਾ ਟਾਈਮ ਚੱਲਦੀ ਹੈ। ਇੱਥੋਂ ਹੀ ਬੰਦ ਹੋ ਗਈ, ਚੱਲ ਪਈ, ਬੰਦ ਹੋ ਗਈ। ਇੱਕ ਆਹ ਚੀਜ਼ ਲਈ ਹੈ। ਤੇ ਹੁਣ ਮੈਂ ਕਰਦੀ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਸਬਸਕ੍ਰਾਈਬ ਕਰਨਾ, ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।